ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhagwant Mann. ਦੋਸਤੋ, ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਸ਼ੁਰੂ ਕੀਤੀਆਂ ਨੇ ਗਰੀਬਾਂ ਵਾਸਤੇ, ਜਿਹਦੇ ਵਿੱਚ ਕਣਕ ਦਾ ਜਿਹੜਾ ਰਾਸ਼ਨ ਹੈ, ਰਾਸ਼ਨ 'ਚ ਕਣਕ ਨੂੰ ਦੇਣਾ ਪੰਜ ਕਿਲੋ ਪਰ ਹੈੱਡ, ਉਹ ਜਿਹੜਾ ਹੁਣ ਤਿੰਨ ਮਹੀਨੇ ਤੋਂ ਵਧਾ ਕੇ ਚਾਰ ਮਹੀਨੇ ਦਾ ਕਰਤਾ। ਯਾਨੀ ਕਿ ਜੇ ਤੁਸੀਂ ਤੁਹਾਡੇ ਪਰਿਵਾਰ 'ਚ ਪੰਜ ਬੰਦੇ ਨੇ ਤਾਂ ਪੱਚੀ ਕਿਲੋ ਕਣਕ ਇੱਕ ਮਹੀਨੇ ਦੀ, ਯਾਨੀ ਕਿ ਇੱਕ ਕੁਇੰਟਲ ਕਣਕ ਤੁਹਾਨੂੰ ਇਕੱਠੀ ਮਿਲ ਜੂਗੀ। ਇੱਕ ਜੁਲਾਈ ਤੋਂ ਕਣਕ ਦਾ ਬਟਵਾਰਾ ਸ਼ੁਰੂ ਹੋ ਗਿਆ, ਇਕੱਤੀ ਅਕਤੂਬਰ ਤੱਕ ਦਾ ਰਾਸ਼ਨ ਤੁਹਾਨੂੰ ਮਿਲੂਗਾ। ਔਰ ਕਣਕ ਵੀ ਉਹ ਨਹੀਂ ਹੈਗੀ ਜਿਹਦੇ 'ਚ ਸੁਸਰੀ ਲੱਗੀ ਹੋਵੇ ਜਾਂ ਮਿੱਟੀ ਹੋਵੇ ਜਾਂ ਕਣਕ ਖਰਾਬ ਹੋਵੇ, ਜਿਹਨੂੰ ਡੰਗਰ ਵੀ ਨਾ ਪਸ਼ੂ ਵੀ ਨਾ ਖਾਂਦੇ ਹੋਣ। ਜਿਹੜੀ ਕਣਕ ਦਾ ਆਟਾ ਮੁੱਖ ਮੰਤਰੀ ਦੇ ਘਰੇ ਰੋਟੀ ਪੱਕਦੀ ਹੈ ਜਿਹੜੀ ਕਣਕ ਦੇ ਆਟੇ ਨਾਲ, ਉਹੀ ਕਣਕ, ਉਸੇ ਕੁਆਲਿਟੀ ਦੀ ਕਣਕ ਜਿਹੜੀ ਉਹ ਤੁਹਾਨੂੰ ਮਿਲੂਗੀ, ਕਿਉਂਕਿ ਸਭ ਦਾ ਹੱਕ ਹੈ, ਪੰਜਾਬ ਦੀ ਧਰਤੀ ਹੈ, ਕੋਈ ਬੰਦਾ ਇੱਥੇ ਭੁੱਖਾ ਨਹੀਂ ਰਹਿ ਸਕਦਾ। ਪੰਜਾਬ ਸਾਰੇ ਦੇਸ਼ ਨੂੰ ਰਜਾਉਣ ਵਾਲਾ ਹੈ, ਪੰਜਾਬ ਸਾਰੇ ਦੇਸ਼ ਦਾ ਪੇਟ ਭਰਨ ਵਾਲਾ ਹੈ। ਜਲੰਧਰ ਪੱਛਮੀ ਜਿਹੜੀ ਚੋਣ ਆ ਰਹੀ ਹੈ ਦਸ ਜੁਲਾਈ ਨੂੰ, ਬਹੁਤ ਵਧੀਆ ਰਿਪੋਰਟਾਂ ਨੇ, ਬੜਾ ਵਧੀਆ ਪਿਆਰ ਮਿਲ ਰਿਹਾ ਔਰ ਅਸੀਂ ਇੱਥੇ ਰਹਿ ਕੇ ਤੁਹਾਡੇ ਨਾਲ ਹੋਰ ਵੀ ਭਵਿੱਖ ਦੇ ਵਿੱਚ ਜਲੰਧਰ ਨੂੰ ਚਮਕਾਉਣ ਦੇ ਵਿੱਚ ਆਪਾਂ ਇਕੱਠੇ ਮਿਲ ਕੇ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।